ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦਾ ਜਿਹੜਾ ਸਬੰਧ ਆ, moga ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਦੌੜ ਗਈ। ਉਸ ਟਾਈਮ ਖੁਸ਼ੀ ਦੀ ਲਹਿਰ ਦੌੜ ਗਈ ਜਦੋਂ ਕੈਨੇਡਾ ਦੇ ਦੋ ਪੰਜਾਬੀ ਸਾਂਸਦ ਬਣੇ ਆ, ਜਿਸ ਦੇ ਵਿੱਚ ਆਪਾਂ ਗੱਲ ਕਰੀਏ ਤੇ ਜਿਹੜੇ ਅਮਨਪ੍ਰੀਤ ਸਿੰਘ ਗਿੱਲ ਨੂੰ ਕੈਲਗਰੀ ਸਕਾਈ ਵਿਊ ਦੇ ਵਿੱਚੋਂ ਸਾਂਸਦ ਚੁਣ ਲਿਆ ਗਿਆ ਤਾਂ ਦੂਸਰੇ ਪਾਸੇ ਸੁਖਮਨ ਗਿੱਲ ਨੂੰ ਐਬਸਫੋਰਡ ਸਾਊਥ ਲੈਂਗਲੀ ਕੈਨੇਡਾ ਤੋਂ ਜਿੱਤ ਦਰਜ ਕਰਕੇ ਉਹਨਾਂ ਨੇ ਜਿੱਤ ਆਪਣੇ ਨਾਮ ਕੀਤੀ ਆ, ਪਾਰਲੀਮੈਂਟ ਦੇ ਵਿੱਚ ਮਾਣ ਹਾਸਲ ਕੀਤਾ। ਦੋ ਜਿਹੜੇ ਸ਼ਖਸ ਆਪਾਂ ਕਹਿ ਦਈਏ, ਸ- ਤੁਸੀਂ ਸਕਰੀਨ ਦੇ ਉੱਤੇ ਵੇਖ ਰਹੇ ਹੋਵੋਗੇ, ਇਸ ਦੇ ਨਾਲ ਅ, moga ਜ਼ਿਲ੍ਹੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ। ਕੈਨੇਡਾ ਦੇ ਵਿੱਚ ਸਾਂਸਦ ਬਣਿਆ ਦੋ ਪੰਜਾਬੀ ਮੋਗੇ ਜ਼ਿਲ੍ਹੇ ਦੇ ਵਿੱਚ। ਇਸ ਮੌਕੇ ਰਿਸ਼ਤੇਦਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਅੱਜ ਕਿਹਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਲਈ ਅੱਜ ਬੜੀ ਗਰਵ ਦੀ ਗੱਲ ਹੈ, moga ਦੇ ਲੋਕ ਵੀ ਬਹੁਤ ਉਤਸ਼ਾਹਤ ਹਨ ਤੇ ਪਿੰਡ ਵਿੱਚ ਲੱਡੂ ਵੰਡ ਕੇ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਹ ਜਿੱਤ ਨਵੇਂ ਨੌਜਵਾਨਾਂ ਨੂੰ ਪ੍ਰੇਰਨਾ ਦੇਣ ਵਾਲੀ ਹੈ ਤੇ ਵਿਦੇਸ਼ਾਂ ਵਿੱਚ ਵੀ ਆਪਣੀ ਪਛਾਣ ਬਣਾਈ ਜਾ ਰਹੀ ਹੈ ਪੰਜਾਬੀਆਂ ਦੇ ਵੱਲੋਂ। ਤੁਹਾਨੂੰ ਤਸਵੀਰਾਂ ਦਿਖਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਦੋ ਪੰਜਾਬੀ ਨੌਜਵਾਨ, ਜਿਸ ਦੇ ਵਿੱਚ ਇੱਕ ਨੌਜਵਾਨ ਜੋ ਕਿ ਅਮਨਪ੍ਰੀਤ ਸਿੰਘ ਗਿੱਲ, ਜਿਹੜਾ ਕਿ ਕੈਲਗਰੀ ਸਕਾਈ ਵਿਊ, ਅਤੇ ਸੁਖਮਨ ਗਿੱਲ ਨੂੰ ਐਸ ਐਬਸਫੋਰਡ ਸਾਊਥ ਲੈਂਗਲੀ ਕੈਨੇਡਾ ਤੋਂ ਜਿੱਤ ਦਰਜ ਕਰਕੇ ਮੈਂਬਰ ਪਾਰਲੀਮੈਂਟ ਦਾ ਦਰਜਾ ਹਾਸਲ ਕੀਤਾ ਗਿਆ। ਇਸ ਟਾਈਮ ਜਿਹੜੇ ਦੋ ਪੰਜਾਬੀ ਨੌਜਵਾਨਾਂ ਜਿਹੜੇ ਕੈਨੇਡਾ ਦੇ ਵਿੱਚ ਸਾਂਸਦ ਬਣੇ ਆ, ਇਸ ਟਾਈਮ ਜਿਹੜੀ ਵੱਡੀ ਖਬਰ ਆ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ।